ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਆ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਪੰਜ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ, ਜਿਹਨਾਂ ਵਿੱਚ ਤੋਕੜ ਗੱਭਣ ਹੋਣਗੀਆਂ। ਤੇ ਬਾਕੀ ਦੋਸਤੋ, ਪਸ਼ੂ ਸਾਰੇ ਜਿਹੜੇ ਸੂਏ ਸਵਾਏ ਜੀ। ਤਸੱਲੀ ਕਰਨੀ ਇੱਕ ਟਾਈਮ ਦੋ ਟਾਈਮ ਚੋ ਕੇ, ਤੁਹਾਡਾ ਫਰਜ਼ ਹੈ, ਤੁਹਾਡਾ ਹੱਕ ਹੈ, ਜ਼ਰੂਰ ਕਰਿਆ ਕਰੋ। ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ ਬਾਈ ਗੁਰਵਰਾਮ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ, ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਵਧੀਆ ਵਧੀਆ ਜੀ। ਹੋਰ khehra dairy farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹਾਂ, ਰਿਕੁਐਸਟ ਬੇਨਤੀ ਇਹੋ ਹੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਹਾਂ, ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ।
ਫੋਨ ਨੰਬਰ ਜੇ 6284441127, 787901127। ਪਹਿਲੀ ਗੱਲ ਤੇ ਪਹਿਲੀ ਰਿੰਗ ਤੇ ਫੋਨ ਚੁੱਕੀਦਾ, ਨਾ ਕਿਸੇ ਵੇਲੇ ਚੁੱਕਿਆ ਜਾਵੇ ਮੈਸੇਜ ਕਰੋ, ਉਸ ਵੇਲੇ ਨਵੇਂ ਡੰਗਰਾਂ ਦੀ ਇਨਫੋਰਮੇਸ਼ਨ ਜਿੰਨੀ ਵੀ ਆ ਜਾਊਗੀ।
ਠੀਕ ਹੈ ਜੀ।
ਬਾਕੀ ਦੂਰ ਨੇੜੋਂ ਜਿਹੜਾ ਕੋਈ ਭੈਣ ਭਰਾ ਆਉਂਦਾ ਫੋਨ ਕਰਕੇ ਆਵੇ ਕੋਈ ਵੀ ਕਿਸੇ ਵੇਲੇ ਡੰਗਰ ਆਪਣੇ ਵਿਕ ਜਾਂਦੇ ਨਾਲੋਂ ਨਾਲ, ਤੇ ਜਦੋਂ ਦੂਰੋਂ ਭੈਣ ਭਰਾ ਆਉਂਦਾ ਮੁੜਦਾ ਤੇ ਫਿਰ ਆਪਾਂ ਨੂੰ ਹੁੰਦਾ ਵੀ ਅਗਲਾ ਖਾਲੀ ਮੁੜ ਗਿਆ, ਕਿਉਂਕਿ ਜੇ ਪੰਜ ਡੰਗਰ ਆ ਤੇ ਪੰਜਾਂ ਨੂੰ ਦਿੱਤੇ ਜਾਣੇ, ਜ਼ਿਆਦਾ ਨੂੰ ਤਾਂ ਦਿੱਤੇ ਨਹੀਂ ਜਾਣੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ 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 ਹਾਂਜੀ। ਠੀਕ ਹੈ ਜੀ।
ਤੇ ਬਾਕੀ ਸਾਈ ਦਾ ਸਮਾਂ ਹੋਊਗਾ ਸੀਮਤ 24 ਘੰਟਿਆਂ ਦਾ, ਜਿਹੜਾ ਉਸੇ ਵੇਲੇ ਆ ਸਕਦਾ ਸਾਈ ਵੀ ਨਾ ਪਾਵੇ।
ਠੀਕ ਹੈ ਜੀ।
ਬਾਕੀ ਇਹ ਬੇਨਤੀ ਜੇ ਵੀ ਘਰੇ ਆਓ, ਆਪਦੀ ਤਸੱਲੀ ਕਰਕੇ ਕਰੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਟੋਟਲ ਪੰਜ ਨਗ ਜਿਨ੍ਹਾਂ ਦੇ ਵਿੱਚ ਇੱਕ ਤੋਕੜ ਗੱਭਣ ਵੀ।
ਪੰਜ ਆ ਜੀ, ਇੱਕ ਕੱਟੀ ਵਾਲੀ ਆ ਜੀ ਤੇ ਇੱਕ ਤੋਕੜ ਗੱਭਣ ਆ ਤੇ ਤਿੰਨ ਬਿਨਾਂ ਬੱਚਿਆਂ ਤੋਂ।
ਠੀਕ ਹੈ ਜੀ।
ਹਾਂਜੀ
ਤੇ ਸ਼ੁਰੂ ਕਰ ਲਈਏ ਆਪਾਂ ਇਹ ਇੱਕ ਨੰਬਰ ਤੋਂ।
ਹਾਂਜੀ।
ਦੱਸੋ ਜੀ ਇਹਦੇ ਬਾਰੇ, ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਭਾਜੀ ਸੂਈ ਨੂੰ ਉਹਨਾਂ ਦੇ ਕਹਿਣ ਮੁਤਾਬਕ 3 ਕੁ ਮਹੀਨੇ ਹੋਏ ਜੇ।
ਜੀ।
ਦੁੱਧ ਦੇ ਥੱਲੇ ਮਹੀਂ ਥੱਲੇ ਹੈਗਾ ਜੇ, ਦਿਖਾਵਾ 9-10 ਦਾ ਹੋਵੇ ਭਾਵੇਂ, ਡੰਗਰ ਸਾਰੇ ਲੇਟ ਚੋ ਕੇ ਲਿਆਂਦੇ ਜੀ ਅੱਜ ਹੁਣ ਸਾਰੇ।
ਹਾਂਜੀ ਹਾਂਜੀ।
ਆਪਣੀ ਉਹਦੇ ਕੋਲ ਦੋ ਡੰਗ ਚੋਲੇ ਆਪਣੇ ਘਰੇ।
ਠੀਕ ਹੈ ਜੀ।
ਇਹਦੇ ਥੱਲੇ ਦੁੱਧ ਪੱਕਾ 8 ਲੀਟਰ ਲਾ ਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਮਿਲਦੀ ਪਹਾੜੇ ਦੇ?
ਪਹਾੜੇ ਤੇ ਮਿਲਦੀ ਹੈ ਜੀ।
ਠੀਕ ਹੈ ਜੀ।
ਸੂਆ ਉਹਨਾਂ ਦੇ ਕਹਿਣ ਮੁਤਾਬਕ ਦੂਜਾ ਵਾ, ਆਪਦੀ ਭੈਣ ਭਰਾ ਸਮਝ ਵੇਖੇ, ਤੀਜਾ ਲਾ ਲੇ, ਚੌਥਾ ਲਾ ਲੇ, ਆਪਣੇ ਨੂੰ 10ਵਾਂ ਲਾ ਲੇ।
ਇਹਨੂੰ ਕੋਈ ਟੀਕਾ ਟੂਕਾ ਲੱਗਾ ਕਿ?
ਨਹੀਂ ਟੀਕਾ ਭਾਜੀ ਉਹਨਾਂ ਭਰੇ ਨੂੰ ਥੋੜਾ ਜਿਹਾ ਰੱਖਿਆ, ਆਪਾਂ ਨਹੀਂ ਕੋਈ ਗਰੰਟੀ ਦਿੰਦੇ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਬੂਛੀ ਵੀ ਇਹਦੀ ਬਣੀ ਹੈ ਤੇ ਪਹਾੜੇ ਤੇ ਮਿਲਦੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦੀ ਕਿੰਨੇ 'ਚ ਪਹੁੰਚ ਹੈ ਜੀ?
ਇਹਦੀ ਭਾਜੀ ਜਾਇਜ਼ ਹੀ ਹੈ ਜੀ, ਕਰ ਦਈਏ 65 ਚ।
ਹਾਂਜੀ, ਕਰੋ ਜੀ ਜ਼ਰੂਰ। ਜੈ ਜੈ ਮੁੱਲ ਜੈ ਜੈ।
ਇਹਦੀ ਨਾ ਪੂਰੇ 58,000 ਚ ਪਹੁੰਚ ਜੀ, 100 ਕਿਲੋਮੀਟਰ ਦੀ ਗੱਡੀ ਕੋ ਆਪਦੀ ਲਈ 55,000 ਦੀ ਮਹੀਂ ਦੇਣੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
7 ਲੀਟਰ ਦੁੱਧ ਮੌਜੂਦਾ?
ਦੁੱਧ 8 ਲੀਟਰ ਹੈ ਜੀ ਪੱਕਾ ਲੋਹੇ ਵਰਗਾ।
ਅੱਛਾ, 8 ਲੀਟਰ ਦੁੱਧ ਹੈ। ਠੀਕ ਹੈ, ਲਓ ਜੀ ਕਰਿਓ ਚੈੱਕ।
ਦੋ ਡੰਗ ਚੋ ਕੇ ਖੜੇ ਆਪਣੇ ਘਰੇ।
ਠੀਕ ਹੈ ਜੀ, 8 ਲੀਟਰ ਦੁੱਧ ਮੌਜੂਦਾ ਤਿਆਰ ਆ, ਭੂਸ਼ੀ ਵੀ ਬਣੀ ਹੈਗੀ ਜੀ ਤੇ ਪਹਾੜੇ ਤੇ ਵੀ ਮਿਲਦੀ ਹੈ। ਇਹਦੀ ਪਹੁੰਚ ਹੈਗੀ ਆ 58,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ। ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆ ਗਿਆ, ਫੇਰ ਤੁਹਾਨੂੰ ਮਿਲ ਜਣੀ ਮੱਝ ਇਹ 55,000 ਰੁਪਏ 'ਚ।
ਸੂਆ ਤੁਹਾਡੇ ਸਾਹਮਣੇ ਹੀ ਹੈ ਜੀ, ਕੋਈ ਕਨਫਰਮ ਕਰ ਲਿਓ, ਦੂਜਾ ਮੰਨ ਲਿਓ, ਕੋਈ ਤੀਜਾ ਮੰਨ ਲਿਓ ਜੀ। ਲਓ ਜੀ, ਕਰਿਓ ਚੈੱਕ ਜੀ।
ਵੇਖੋ ਜੀ,
ਆਹ ਲਓ ਜੀ ਦੀ ਫੇਸ ਕੁਆਲਿਟੀ ਚੈੱਕ ਕਰ ਲਓ।
ਮਹੀਂ ਨਹੀਂ ਜੇ ਕੋਈ ਜ਼ਿਆਦਾ ਪੁਰਾਣੀ, ਸਿਰਫ ਸਾਹਮਣ ਤੋਂ ਇੱਕ ਡੰਗਰ ਧੰਨਵਾ ਸਿਆਲ ਹੈ, ਨਵਾਤਾ ਨੂਤਾ ਹੋਵੇ ਫਿਰ ਹੋਰ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ ਜੀ। ਮੌਸਮ ਠੰਡ ਵਾਲਾ ਨਾ, ਠੰਡ ਵਾਲਾ ਮੌਸਮ ਦੇ ਵਿੱਚ ਪਸ਼ੂ ਜ਼ਿਆਦਾ ਨਵਾਇਆ ਨਹੀਂ ਜਾਂਦਾ।
ਹਾਂਜੀ ਹਾਂਜੀ ਹਾਂਜੀ। ਬਾਕੀ ਕੋਈ ਇਹ ਨਾ ਆਖੇ ਕੋਈ ਡੰਗਰ ਨੂੰ ਟਾਈਮ ਬਾਜ਼ਾਰ ਨਹੀਂ ਲੱਗਾ, ਲੇਟ ਚ ਹੋ ਕੇ ਭਾਈ ਡੰਗਰ ਲਿਆਂਦੇ।
ਤਸੱਲੀ ਆਪਦੀ ਕਰ ਲਈ ਕੋਈ ਜਿਹੜੇ ਵੀਰ ਭੈਣ ਭਰਾ ਦੇ ਖੜਦੇ ਆ।
ਮੈਂ ਨਾ ਜੀ ਹੁਣੇ ਤੁਹਾਡੇ ਗਾੜੀ ਗਾੜੀ ਅੱਧਾ ਘੰਟਾ ਆਇਆ ਡੰਗਰ ਲਿਆਂਦਾ ਨੂੰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ ਦੋਸਤੋ, ਬਿਲਕੁਲ ਤੁਹਾਡੇ ਸਾਹਮਣੇ ਸਾਰੀ ਤੁਹਾਨੂੰ ਤੋਰ ਕੇ ਦਿਖਾਤੀ ਹੈ, ਇਨਫੋਰਮੇਸ਼ਨ ਸਾਰੀ ਵੀਰ ਨੇ ਦੱਸੀ ਤੁਹਾਨੂੰ। ਆਓ ਜੀ, ਇਹ ਤੋਂ ਅੱਗੇ 2 ਨੰਬਰ।
ਇਹ ਤੋਂ ਅੱਗੇ ਭਾਜੀ ਸੂਆ ਤੀਜਾ ਲਾ ਲੇ,
ਹਾਂਜੀ,
ਚੌਥਾ ਲਾ ਲੇ, ਆਪਦੀ ਸਮਝ ਵੇਖੇ।
ਠੀਕ ਹੈ ਜੀ।
ਤੇ ਦੁੱਧ ਹੈਗਾ ਜੀ ਮਹੀਂ ਥੱਲੇ 7 ਲੀਟਰ 6 ਲਾ ਲੇ ਕੋਈ।
6 ਲੀਟਰ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲਏ, ਹੈ ਨਾ ਜੀ।
ਮਿਲਦੀ ਪਹਾੜੇ ਤੇ ਜੇ।
ਠੀਕ ਹੈ ਜੀ।
ਸੂਈ ਨੂੰ ਇਹਨੂੰ ਉਹ ਹੋਏ ਉਹਨਾਂ ਦੇ ਕਹਿਣ ਮੁਤਾਬਕ 4 ਮਹੀਨੇ ਬਣੀ ਦੱਸੀ ਜੇ 1 ਮਹੀਨੇ ਦੀ, ਆਪਾਂ ਨਹੀਂ ਜੇ ਕੋਈ ਗਾਰੰਟੀ ਦੇਣੀ।
4 ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, ਹੈ ਨਾ ਜੀ। ਠੀਕ ਹੈ ਜੀ। ਦੁੱਧ 6 ਕਿਲੋ ਜੀ,
ਦੁੱਧ 7 ਆ ਜੀ, 6 ਲਾਵੇ ਦੁੱਧ।
6 ਲਾ ਕੇ ਸੌਦਾ ਕਰ ਲਏ ਕੋਈ, ਹੈ ਨਾ ਜੀ।
ਹਾਂਜੀ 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 ਹਾਂਜੀ।
ਤੇ ਇਹਦਾ ਕਿੰਨਾ ਮੁੱਲ ਕਰ ਲੈਣਾ ਜੀ?
ਇਹ ਤਾਂ ਭਾਜੀ ਛੋਟਾ ਹੀ ਆ ਜੀ, ਤੁਹਾਨੂੰ ਪਤਾ ਬਾਜ਼ਾਰ ਬੜਾ ਤੇਜ਼ ਆ।
ਹਾਂਜੀ। ਹੂੰ
80 ਕਰਦੇ। ਨਹੀਂ 80 ਨਹੀਂ ਕਰਨਾ। ਇਹਦੀ ਪੂਰੇ 46,000 ਚ ਪਹੁੰਚ ਜੇ 100 ਕਿਲੋਮੀਟਰ ਦੀ।
46,000 ਚ
ਗੱਡੀ ਕੋ ਆਪਦੇ ਲਈ 43,000 ਦੀ ਦੇਣੀ।
43,000 ਦੀ ਦੇ ਦੇਣੀ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਕਰਿਓ ਚੈੱਕ ਦੋਸਤੋ, 6 ਕਿਲੋ ਦੁੱਧ ਮੌਜੂਦਾ ਜਿਹੜਾ ਹੈਗਾ ਤਿਆਰ।
ਫੋਨ ਉਹ ਲਾਵੇ ਜੀ ਜਿਹਨੇ ਲੈਣੀ ਆ।
ਠੀਕ ਹੈ ਜੀ।
ਹਾਂ,
46,000 ਦੇ ਵਿੱਚ ਇਹਦੀ 100 ਕਿਲੋਮੀਟਰ ਤੱਕ ਦੀ ਪਹੁੰਚ,
ਉਦਾਂ 43 ਦੀ ਦੇਣੀ ਜੀ ਆਪਾਂ, ਪੂਰੇ 43 ਦੀ ਜੀ, ਛੋੜ ਪਾ ਕੇ ਸਾਰਾ ਕੁਝ।
43,000 ਦੀ ਨਾ, ਜੇ ਕੋਈ ਵੀਰ ਗੱਡੀ ਆਪਣੀ ਲਵੇ। ਹਾਂ ਹਾਂ, ਠੀਕ ਹੈ ਜੀ। ਲਓ ਜੀ, ਕਰਿਓ ਚੈੱਕ ਦੋਸਤੋ। ਸੂਆ ਦੋਸਤੋ ਤੁਹਾਡੇ ਸਾਹਮਣੇ ਤੁਹਾਨੂੰ ਵਿਖਾਤੀ ਹੈ ਮੱਝ, ਆਪ ਡਿਪੈਂਡ ਕਰ ਲਿਓ। ਤੋਰ ਤਾਰ ਕੇ ਤੁਹਾਨੂੰ ਦਿਖਾਤੀ ਹੈ, ਚੈੱਕ ਕਰ ਲਓ। ਵਿਖਾਵਾ 7-8 ਕਿਲੋ ਦਾ ਵੀ ਕਰਦੀ ਹੈ। ਬਾਕੀ ਥਣਾਂ ਥੁਣਾਂ ਦੀ ਜਿਹੜੀ ਸਪੇਸ ਹੈ, ਚਾਰੇ ਥਣ ਨਿਖੜਵੇਂ, ਗੈਪ 'ਚ ਕੋਈ ਫੋਟ ਸ਼ਾਨ ਨਾਲ। ਲਓ ਜੀ, ਵੇਖੋ ਜੀ। ਇਹ ਤੋਂ ਅੱਗੇ ਬਾਈ ਵਰਿਆਮ ਸਿੰਘ ਆ ਗਈ ਤੋਕੜ ਗੱਭਣ।
ਤੋਕੜ ਗੱਬਣ ਜੀ।
ਕਿੰਨੇ ਚਿਰ ਦੀ ਗੱਭਣ ਜੀ?
ਭਾਜੀ ਇਹ ਡਾਕਟਰ ਜਿੱਥੋਂ ਆਪਾਂ ਚੈੱਕ ਕਰਾਈ ਨਾ ਉਹਨਾਂ ਤੋਂ 5 ਮਹੀਨਿਆਂ ਦੀ ਆਖੀ ਜੀ ਉਹਨਾਂ, ਤੇ ਬਾਕੀ ਕੋਈ ਆਪਾਂ 4.5 ਦੀ ਕਹਿ ਕੇ ਦੇਣੀ ਹੈ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਤੇ ਦੁੱਧ ਭਾਵੇਂ ਇਹਦੇ ਥੱਲੇ 6-7 ਲੀਟਰ ਹੋਵੇ, ਆਪਾਂ 5 ਕਹਿ ਕੇ ਦੇਣੀ ਹੈ।
5 ਕਿਲੋ ਮੰਨ ਕੇ ਕੋਈ ਸੌਦਾ ਕਰ ਲਏ, ਹੈ ਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਤੇ ਬਾਕੀ
5.5 ਮਹੀਨੇ ਦੀ ਕਨਫਰਮ ਚੈੱਕ ਪਾਸ।
ਸਿੰਗ ਸੁੰਗ ਨਿੱਕਾ ਜੀ, ਸੂਆ ਦੇ ਭਾਈ ਦੂਜਾ, ਬਾਕੀ ਬੰਨ ਉਹਨਾਂ ਕਿੱਕਰ ਥੱਲੇ ਛੱਡੀ ਮਿਲਦਾ ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ, ਠੀਕ ਹੈ ਜੀ।
ਜਿੱਦਾਂ ਦੀ ਸਾਂਭੀ ਉਦਾਂ ਦਾ ਮੁੱਲ ਆ।
ਚਲੋ ਅੱਛਾ। ਹਾਂਜੀ ਹਾਂਜੀ,
ਉਹ ਟੀਨ ਟੂਨ ਜੀ ਪਈ ਤੇ ਡੰਗਰ ਮੈਂ ਅੰਦਰੇ ਬੰਨ ਛੱਡੀ।
ਠੀਕ ਹੈ ਜੀ।
ਤੇ ਬਾਕੀ ਚਲੋ ਗਾਂ ਇਹ ਆ ਵੀ ਗੱਭਣ ਅੱਧ ਚ ਆਈ ਆ, ਤੇ ਜੇ ਕੋਈ ਸਾਂਭ ਕਰੂਗਾ ਤੇ ਚਲੋ ਪੈਸੇ ਚਾਰ ਵਟਾ ਜਣੇ ਨੇ।
ਠੀਕ ਹੈ ਜੀ। ਕਿੰਨੇ ਚ ਇਹਦੀ ਪਹੁੰਚ ਕਰਨੀ ਹੈ?
ਹਾਂਜੀ,
ਇਹਦੀ ਕਿੰਨੇ ਚ ਪਹੁੰਚ ਕਰਨੀ ਹੈ?
ਇਹਦੀ ਵੇਖ ਲਓ ਜੀ ਜਿੱਦਾਂ ਤੁਹਾਨੂੰ ਚੰਗਾ ਲੱਗਦਾ।
ਕਰ ਦੋ ਜਾਇਜ਼ ਮੁੱਲ।
ਹਾਂਜੀ।
ਜਾਇਜ਼ ਜਾਇਜ਼ ਕਰ ਦਈਏ।
ਚਲੋ ਜਾਇਜ਼ ਹੀ ਕਰ ਦਿੰਦੇ ਜੀ। ਇਹਦੀ ਨਾ ਪੂਰੇ 65,000 ਚ ਪਹੁੰਚ ਜੀ।
ਅੱਛਾ ਜੀ।
ਗੱਡੀ ਕੋ ਆਪਦੇ ਲਿਓ, 62,000 ਦੀ ਮਹੀਂ ਦੇਣੀ।
ਠੀਕ ਹੈ ਜੀ।
ਚੈੱਕ ਪਾਸ ਦੀ ਆਪਣੀ ਗਾਰੰਟੀ।
ਕਨਫਰਮ ਚੈੱਕ ਪਾਸ ਹੈ ਜੀ।
ਹਾਂ, ਅਗਲਾ ਆਪਦੇ ਘਰੇ ਚੈੱਕ ਵੀ ਕਰਾ ਸਕਦਾ ਆਪਣੀ।
ਠੀਕ ਹੈ ਜੀ।
ਹਾਂਜੀ ਹਾਂਜੀ, ਆਪਾਂ ਨੂੰ ਨਹੀਂ ਇਸ ਗੱਲ ਨੂੰ ਕੋਈ।
4.5 ਮਹੀਨੇ ਦੀ ਕਨਫਰਮ ਚੈੱਕ ਪਾਸ, ਦੁੱਧ 5 ਕਿਲੋ,
ਦੁੱਧ 6-7 ਲੀਟਰ ਹੀ ਆਪਾਂ 5 ਕਹਿ ਕੇ ਦੇਣੀ ਹੈ।
ਹੁਣ 5 ਕਿਲੋ ਕਹਿ ਕੇ ਕੋਈ ਸੌਦਾ ਕਰ ਲਈ ਹੈ ਨਾ ਜੀ।
ਹਾਂਜੀ ਹਾਂਜੀ।
ਲਓ ਜੀ, ਕਰਿਓ ਚੈੱਕ, 65,000 ਦੇ ਵਿੱਚ ਇਹਦੀ ਪਹੁੰਚ ਹੋਊਗੀ 100 ਕਿਲੋਮੀਟਰ ਤੱਕ ਦੀ। ਲਓ ਜੀ, ਵੇਖੋ ਜੀ, ਧਾਰਾਂ ਧੂਰਾਂ ਅਵਰਿਆਮ ਚਾਰੇ ਥਾਂ ਚ ਐਂ ਬਰਾਬਰ ਹੁੰਦੀ ਨੇ।
ਮੈਂ ਨਾ ਜੀ ਐਨ ਬਰਾਬਰ, ਹੁਣ ਤੇ ਡੰਗਰ ਚੋਏ ਲੇਟ ਆ ਨਾ, ਉਦਾਂ ਤਾਂ ਆਪਾਂ ਵੀਡੀਓ ਸਵੇਰੇ ਬਣਾਉਣੀ, ਹੁਣ ਭੈਣ ਭਰਾ ਸਾਰੇ ਪੁੱਛਣ ਬਣਾ ਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਤੁਹਾਨੂੰ ਪਤਾ ਹੁਣ ਡੰਗਰ ਗਾੜੀ ਹੋਵੇ ਤੇ ਫੇਰ ਹੀ ਦੱਸਿਆ ਜਾਂਦਾ ਭੈਣ ਭਰਾ ਨੂੰ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ।
ਹਾਂਜੀ,
ਇਹ ਤੋਂ ਅੱਗੇ ਆ ਗਈ ਜੀ ਪਹਿਲਣ ਝੋਟੀ ਹੈ ਨਾ, ਪਹਿਲਾ ਸੂਆ,
ਮੈਂ ਜੀ ਪਹਿਲਣ ਝੋਟੀ ਤੇ ਮੂੰਹ ਚੌਗੀ।
ਮੂੰਹੋਂ ਚੌਕੀ ਤੇ ਇਹਦੀ ਆ ਸਿੰਗੀ ਸੁੰਗੀ ਚੈੱਕ ਕਰਿਓ ਦੋਸਤੋ, ਬਿਲਕੁਲ ਹੈ।
ਮੈਂ ਨਾ ਜੀ ਫਿਰ 10,000 ਦੀ ਇਹਦੇ ਮਗਰ ਕੱਟੀ ਆ, ਕੱਟੀ ਬਾਹਰ ਕੱਢ ਲਈ।
ਲਿਓ ਜੀ, ਕੱਟੀ ਇਹਦੇ ਮਗਰ ਦੋਸਤੋ, ਕੱਟੀ ਆਪ ਵੀ ਕੱਟੀ ਤੇ ਮਗਰ ਵੀ ਕੱਟੀ,
ਕੱਟੀ ਆ ਜੀ। ਮੈਂ ਨਾ ਜੀ 10,000 ਦੀ ਕੱਟੀ ਜੇ ਮਗਰ ਇਹਦੇ।
ਅੱਖਾਂ ਵੀ ਦੋਵੇਂ ਬਿੱਲੀਆਂ ਬਣ ਕੇ ਹੈ ਨਾ ਜੀ।
ਹਾਂ, ਬਿੱਲੀਆਂ ਦੇ ਮਗਰ ਕੱਟੀ, ਜਿਹੜੀ ਕੱਟੀ ਬਹੁਤ ਚੰਗੀ ਆ।
ਠੀਕ ਹੈ ਜੀ। ਕੱਦ ਕਾਠ
ਸੂਈ ਜੇ 4 ਮਹੀਨਿਆਂ ਦੀ।
4 ਮਹੀਨੇ ਦੀ ਸੂਈ ਹੈ ਨਾ, ਟੀਕਾ ਟੂਕਾ ਲੱਗਾ ਕਿ ਕੋਈ ਬਣੀ?
ਹਾਂਜੀ ਹਾਂਜੀ। 3.5 ਚੌਂ ਦੀ ਸੂਈ ਆ, 1 ਮਹੀਨੇ ਦੀ ਬਣੀ ਦੱਸੀ ਉਹਨਾਂ, ਪਰ ਆਪਾਂ ਨਹੀਂ, ਆਪਾਂ ਨੇ ਮੁੱਲ ਕਰਨਾ ਜੇ ਦੁੱਧ ਵਾਲਾ।
ਠੀਕ ਹੈ ਜੀ, ਠੀਕ ਹੈ ਜੀ। ਵੇਖੋ ਜੀ, ਲਓ ਦੋਸਤੋ, ਲਓ ਕਰੋ ਜੀ ਚੈੱਕ।
ਉਹ ਕੱਟੀ ਵੇਖੋ ਨਾਲ ਕੱਟੀ ਪਲੀ ਸਾਂਭੀ ਮਗਰ।
ਮੈਂ ਨਾ ਦੋ ਮੱਝਾਂ ਆ ਗਏ, ਦੋ ਮੱਝਾਂ ਜਾਣੀਆਂ ਜੀ।
ਹਾਂਜੀ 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 ਹਾਂਜੀ, ਦੋ ਮੱਝਾਂ। ਹਾਂਜੀ।
ਨਾ ਲਓ ਜੀ। ਅੱਛਾ ਵਰਿਆਮ, ਦੁੱਧ ਕਿੰਨਾ?
ਦੁੱਧ ਭਾਜੀ ਇਹਦੇ ਥੱਲੇ ਪੱਕਾ ਜਿਹੜਾ ਨਾ 8 ਲੀਟਰ ਹੈਗਾ।
8 ਲੀਟਰ ਦੁੱਧ ਹੈ ਨਾ ਜੀ, ਚਵਾਈ ਵਾਲਾ ਹੁਣ ਜਿਹੜਾ ਚਵਾਉਣ ਦੇ ਜੀ।
ਹਾਂਜੀ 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 ਹਾਂਜੀ।
ਆ ਲਓ ਜੀ, ਕਰੋ ਚੈੱਕ, ਵੇਖੋ ਜੀ।
ਦੁੱਧ 8 ਆ ਪੱਕਾ।
ਹਾਂਜੀ, ਲਓ ਜੀ ਕਰੋ। ਕੱਟੀ ਨਹੀਂ ਵੇਖਾਂ ਦੋਵੇਂ ਬਿੱਲੀਆਂ ਬਣ ਗਈਆਂ ਤੇ ਮੱਝ ਦੀਆਂ ਅੱਖਾਂ।
ਕੱਟੀ ਤੇ ਵੀ ਬਾਕੀ ਇਹ ਕੱਟੀ ਤੇ ਮਿਲਦੀ, ਭਾੜੇ ਤੇ ਮਿਲਦੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਬੱਚੇ ਦਾ ਜ਼ਿਆਦਾ ਕਰਦੀ ਜੀ।
ਹਾਂਜੀ ਹਾਂਜੀ ਹਾਂ।
ਲਓ ਜੀ, ਵੇਖੋ ਜੀ। ਆ ਲਓ ਜੀ, ਦੋ ਮੱਝਾਂ ਤੁਹਾਨੂੰ ਮਿਲਦੀਆਂ ਜੀ ਅੱਜ ਇਕੱਠੀਆਂ, ਇੱਕ ਝੋਟੀ ਦੀ ਸੱਜਰ ਸੂਈ ਹੈ ਤੇ ਇੱਕ ਇਹਦਾ ਬੱਚਾ ਮਗਰ ਕੱਟੀ।
ਹਾਂਜੀ, ਬਾਕੀ ਕੱਟੀ ਤੇ ਭਾੜੇ ਤੇ ਵੀ ਖਜਾਈ ਇਹਨੂੰ।
ਅੱਛਾ ਜੀ, ਪਹਾੜੇ ਦੇ ਮਿਲਦੀ ਹੈ ਨਾ ਜੀ।
ਹਾਂਜੀ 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 ਹਾਂ।
ਠੀਕ ਹੈ ਜੀ। ਤੇ ਦੁੱਧ ਵਰਿਆਮ ਕਿੰਨਾ ਦੱਸਿਆ?
ਦੁੱਧ ਭਾਜੀ 8 ਲੀਟਰ।
8 ਲੀਟਰ ਮੌਜੂਦਾ ਹੈ ਨਾ।
ਝੋਟੀ ਬਹੁਤ ਸੋਹਣੀ, ਰਿੰਗ ਸਿੰਗ ਵੇਖੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੀ ਪਹੁੰਚ?
ਇਹ ਜੀ ਦੇ ਦਾ ਕੱਟੀ ਦਾ ਹਿਸਾਬ ਲਾਈਏ ਫਿਰ ਤੇ ਝੋਟੀ ਤੇ ਕੱਲੀ ਉਹਨੇ ਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਹੁਣ ਆਪਾਂ ਕਿੰਨੇ ਦੀ ਪਹੁੰਚ ਕਰਨੀ?
ਆਪਾਂ ਜਾਇਜ਼ ਹੀ ਦੇਣੀ ਆ ਜੀ।
ਹਾਂਜੀ,
ਆਪਾਂ ਜਾਇਜ਼ ਆਈ ਜਾਇਜ਼ ਹੀ ਦੇਣੀ ਆ। ਪੂਰੇ 65,000 ਚ ਪਹੁੰਚ 100 ਕਿਲੋਮੀਟਰ ਦੀ।
ਠੀਕ ਹੈ, ਦੱਸੋ ਜੀ। ਪੂਰੇ 65। ਅੱਛਾ ਜੀ,
ਗੱਡੀ ਕੋ ਆਪਦੇ ਲਈ 62,000 ਦੀ ਝੋਟੀ ਦੇਣੀ ਆ।
62,000 ਦੀ ਇੱਕ ਝੋਟੀ, ਦੋ ਝੋਟੀਆਂ?
ਦੋ ਝੋਟੀਆਂ ਜੀ, ਨਾਲ ਕੱਟੀ ਵੀ।
ਆਹੋ, ਨਾਲ ਕੱਟੀ ਨਾਲ ਝੋਟੀ, ਨਾਲ ਦੁੱਧ ਵੀ ਹੈਗਾ 7 ਕਿਲੋ।
ਹਾਂਜੀ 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 ਹਾਂਜੀ। ਨਹੀਂ ਜੀ, ਕੱਟੀ ਵੀ ਨਾਲੇ, ਨਾਲ ਕੱਟੀ ਨਾਲ ਦੁੱਧ।
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਲਓ ਜੀ, ਠੀਕ ਹੈ ਜੀ।
ਤਿੰਨ ਆਫਰ ਜੀ।
ਬਹੁਤ ਦੋਸਤੋ ਨਾਰਮਲ ਰੇਟ ਬਾਈ ਨੇ ਕੀਤਾ।
ਹਾਂਜੀ
ਕੱਟੀ ਜੇ ਚਾਰ ਦੰਦ ਆ, ਸੂਆ ਪਹਿਲਾ।
ਹਾਂਜੀ।
ਹਾਂਜੀ, ਇਹ ਤੋਂ ਅੱਗੇ ਆ ਗਈ ਦੋਸਤੋ ਵਰਿਆਮ ਵੱਡੀ ਮੱਝ।
ਭਾਜੀ ਵੱਡੀ ਮਹੀਂ ਜੇ, ਜੇ ਹਾਥੀ ਸੰਧੂਰਿਆ ਹੁੰਦਾ। ਹਜੇ ਮੇਰੇ ਤੋਂ ਆ ਕੇ ਮਹੀਂ ਨੇ ਨਾ ਦੂਜੇ ਥਾਂ ਦਾ ਥੋੜਾ ਪੱਠੇ ਪੁੱਠੇ ਨਹੀਂ ਖਾਦੇ।
ਓਪਰਾਪਨ ਕੀਤਾ ਹੈ ਨਾ ਥੋੜਾ ਜਿਹਾ।
ਤੇ ਸੂਈ ਜੇ ਮਹੀਂ ਇਹ ਭਾਜੀ ਕੋ 1.5 ਮਹੀਨੇ ਦੀ।
ਇਹ ਇੱਕ ਗੱਲ ਵਰਿਆਮ ਹੈਗੀ ਆ ਵੀ ਜੇ ਇਹ ਮੱਝ ਕਿਤੇ ਨਵਾ ਨੁਵਾ ਕੇ ਕਿਤੇ ਐ ਲਸ਼ਕਾਈ ਹੋਵੇ ਨਾ ਤਾਂ ਪੂਰੀ ਜੈਡ ਬਲੈਕ ਪੂਛ ਤੋਂ ਲੈ ਕੇ ਤੇ ਫੇਸ ਕੁਆਲਿਟੀ।
ਮੈਂ ਨਾ ਜੀ ਜੈਡ ਬਲੈਕ ਜੀ ਭਾਜੀ, ਏਡੀ ਮੈਂ ਲੈਣ ਜਾਈਏ ਨਾ ਸੱਜਰ ਸੂਈ ਤੇ 1.5 ਤੋਂ ਤਾਂ ਹੀ ਆਉਣੀ ਜੀ, 1.5 ਤੋਂ ਤਾਂ ਹੀ ਆਉਣੀ ਭਾਜੀ।
ਹਾਂਜੀ, ਬੁਸ਼ੀ ਮਿਲਦੀ ਆ ਜੇ ਬੁਸ਼ੀ ਦੀ ਮਿਲਦੀ ਜੀ। ਲਓ ਜੀ, ਚੈੱਕ ਕਰਿਓ, ਮਿਲਦੀ ਬੁਸ਼ੀ ਤੇ।
ਹਾਂ ਹਾਂਜੀ ਹਾਂਜੀ, ਧਾਰ ਤੇ ਵੀ ਬੂਚੀ ਤੇ ਵੀ ਹਾਂ।
ਵਰਿਆਮ ਹੁਣ ਜਿਹੜਾ ਮੌਜੂਦਾ ਦੋਵੇਂ ਕੰਮ ਹੈ। ਠੀਕ ਹੈ, ਜਿੱਦਾਂ ਕਿਸੇ ਨੂੰ ਸੌਖਾ ਲੱਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨਾ ਦੁੱਧ?
ਹਾਂ, ਦੁੱਧ ਭਾਜੀ ਹੁਣ ਇਹਦੇ ਥੱਲੇ ਚਵਾਵਾਂ ਦੇ ਭਾਵੇਂ 9 ਦਾ ਹੋਵੇ, ਆਪਾਂ 8 ਕਹਿ ਕੇ ਦੇਣੀ, ਕੋਈ ਦੂਜੇ ਥਾਂ ਆ ਕੇ ਡੰਗਰ ਜਿਹੜਾ ਨਾ, ਦੂਜੇ ਥਾਂ ਆ ਕੇ ਡੰਗਰ ਜਿਹੜਾ ਵਾ ਥੋੜਾ ਕਰ ਜਾਂਦਾ ਤੁਹਾਨੂੰ ਪਤਾ।
ਹਾਂ, ਓਪਰਾ ਕਰ ਜਾਂਦਾ ਹੈ ਨਾ ਜੀ।
ਹਾਂਜੀ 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 ਹਾਂ,
ਹਾਂ, ਬਾਕੀ ਇੱਕ ਗੱਲ ਤੁਹਾਨੂੰ ਮੈਂ ਪਹਿਲਾਂ ਦੱਸਦੀ ਹੈ,
ਬਾਕੀ ਇਹ ਨਹੀਂ ਕੋਈ ਵੀਡੀਓ ਤੇ ਵੇਖੂਗਾ ਤੇ ਮੈਂ ਇੱਥੇ ਆ ਕੇ ਨਿੱਕੀ ਨਿਕਲੂਗੀ, ਵੱਡੀ ਮੱਝ ਆ।
ਮੈਂ ਨਾ ਵੀ ਜੋ ਆਪਾਂ ਕੋਈ ਜ਼ੂਮ ਨਹੀਂ ਕੀਤਾ ਕੈਮਰੇ ਦਾ।
ਬਾਕੀ ਜਿੰਨੇ ਦੀ ਆਪਾਂ ਦੇ ਦੇਣੀ ਆ ਭਾਜੀ ਅੱਧ ਨਾਰ ਲਾਉਣਾ ਇਹਨੇ।
ਠੀਕ ਹੈ ਜੀ।
ਹਾਂਜੀ ਹਾਂਜੀ, ਲਓ ਜੀ ਜਰੂਰ।
ਠੀਕ, ਇਹਨੂੰ ਤੋੜ ਕੇ ਦਿਖਾਈਏ ਫਿਰ।
ਥੋੜਾ ਜਿਹਾ ਨਾ ਇਹਦੇ ਸੰਗਲਿਆ ਤੇ ਕੈਮਰੇ ਜੇ ਤੋਂ ਡਰਦੀ ਏ।
ਆਹ ਲਓ, ਕਰੋ ਚੈੱਕ ਜੀ। ਹਾਂਜੀ ਹਾਂਜੀ।
ਕੋਈ ਨਹੀਂ, ਖਲੋ ਜਾਓ
ਦੋਸਤੋ, ਇੱਕ ਵੀ ਵਾਲ ਨਹੀਂ ਵਾਈਟ ਹੈਗਾ ਕਿਤੇ ਵੀ, ਪੂਛ ਤੋਂ ਲੈ ਕੇ ਤੇ ਇਹਦੇ ਫੇਸ ਕੁਆਲਿਟੀ ਤੱਕ। ਠੀਕ ਹੈ ਜੀ। ਚੰਗਾ ਪੈਸਾ ਖਰਚ ਕੇ ਕਿਸੇ ਵੀਰ ਨੇ ਖਰੀਦੀ ਹੈ ਨਾ।
ਭਾਜੀ। ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਜੀਂਦ ਚੋਂ ਮੱਝ ਲਿਆਂਦੀ ਏ ਪਹਿਲੇ ਸੂਏ 1.25 30 ਦੀ,
ਠੀਕ ਹੈ, ਠੀਕ ਹੈ ਜੀ। ਆਹ ਕਰਿਓ ਚੈੱਕ ਜੀ। ਲਓ ਜੀ।
M29 ਜੀ ਨਸਲ ਇਹਦੀ।
ਅੱਛਾ, M29 ਸੀਮਨ ਹੈ ਨਾ ਜੀ।
ਹਾਂਜੀ ਹਾਂਜੀ, M29।
ਠੀਕ ਹੈ ਜੀ। ਆਹ ਵੇਖੋ ਦੋਸਤੋ ਤੁਸੀਂ, ਇੱਕ ਵਾਰ ਮੈਂ ਬਾਹਰ ਖੜ ਕੇ ਤਾਂ ਮੈਂ ਚਾਨਣੇ ਵਿਖਾਤੀ ਹੈ ਕੋਈ।
ਵੇਖੋ ਜੀ, ਹਜੇ ਥੋੜਾ ਜਿਹਾ ਨਾ ਮੈਂ ਨੇ ਆਪਣੇ ਤੋਂ ਆ ਕੇ ਤੇ ਡੰਗਰ ਕਰਦਾ ਨਾ ਉੱਪਰਾਪਨ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ,
ਲਓ ਜੀ, ਇਹਦਾ ਕੱਦ ਕਾਠ ਕਰੋ ਚੈੱਕ ਜੀ।
ਆ ਵੇਖ ਲਓ ਨਾਲ ਦਾ ਸੰਗਲ ਜੇ ਸਾਰਾ ਕੋ, ਫਸਟ ਓਨਰ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਆ ਲਓ ਜੀ ਦੋਸਤੋ, ਕਿੱਡਾ ਸੋਹਣਾ ਕੱਦ ਕਾਠ, ਪੂਰੀ ਰਾਜੀ, ਪੂਰੀ ਜੰਮੀ ਪਲੀ। ਵੇਖੋ ਜੀ, ਇਹ ਨਾ ਥੋੜੀ ਜਿਹੀ ਕੈਮਰੇ ਤੋਂ ਓਪਰਾ ਕਰਦੀ ਹੈ। ਬਾਕੀ ਦੋਸਤੋ, ਜਿਹੜੀ ਮੈਂ ਤੁਹਾਨੂੰ ਸਿਫਤ ਦੀ ਦੱਸਤੀ ਹੈ ਵੀ ਵਾਲ ਇੱਕ ਵੀ ਵਾਈਟ ਨਹੀਂ ਲੱਭ ਸਕਦਾ ਤੁਹਾਨੂੰ ਇਹਦੇ ਪੂਰੇ ਸਰੀਰ ਤੇ ਕਿਤੇ ਵੀ। ਚੈੱਕ ਕਰ ਲਿਓ ਜਰੂਰ।
ਬਾਕੀ ਉਹ ਥੋੜਾ ਓਪਰਾਪਨ ਕਰਦਾ ਜੀ ਤੁਸੀਂ।
ਹਾਂਜੀ, ਓਪਰਾਪਨ ਥੋੜਾ ਜਿਹਾ ਪਸ਼ੂ ਕਰ ਜਾਂਦਾ ਹੈ ਨਾ।
ਬਾਕੀ ਥੱਲਿਓਂ ਵੀ ਨਾ ਕਰਮਾਂ ਵਾਲੀ ਪੰਡਾਂ ਹੀ ਪਾਈ ਫਿਰਦੀ ਆ।
ਆ ਲਓ ਜੀ, ਵੇਖੋ ਜੀ ਕਿੰਨਾ ਦੁੱਧ ਚਵਾਵਾਂ ਵਰਿਆਮ ਥੱਲੇ ਦੇ।
ਤੇ ਇਹ ਤਾਂ ਹੁਣ ਡੰਗਰ ਚ ਮੈਂ ਨਾ ਜੀ ਪਤਲੀ ਚਮੜੀ ਦੀ ਮੱਝ ਫਿਰ,
ਹਾਂ, ਚਮੜੀ ਦੋਸਤੋ ਹੈ ਬਿਲਕੁਲ ਬਰੀਕ, ਵੇਖੋ ਜੀ, ਕਰੋ ਚੈੱਕ।
ਪਤਲੀ ਚਮੜੀ ਤੇ M29 ਨਸਲ ਦੀ।
M29 ਸੀਮਨ ਤੇ ਸਿੰਗਲ ਹੱਡੀ।
ਹਾਂਜੀ ਹਾਂਜੀ ਹਾਂਜੀ।
ਵੇਖੋ ਜੀ ਦੀ ਪਿੱਠ ਪੁੜਾ ਚੜਾਈ ਦਾ ਕਰੋ ਚੈੱਕ। ਆ ਲਓ ਜੀ।
ਰੇਟ ਤੇ ਭਾਜੀ ਜੇ ਚਲੋ ਮਹੀਂ ਇਹੋ ਜਿਹੀਆਂ ਕੋਈ ਮਹੀਨਾ 2 ਮਹੀਨੇ ਪੀ ਵੀ ਲਈਏ, ਗਾਂ ਗੱਭਣ ਤਿਆਰ ਕਰਕੇ ਵੇਚ ਕੇ ਤੇ ਨੇ ਆਧਰ ਲਾਵਾਂ। ਹੁਣ ਵਪਾਰ ਆਪਣੇ ਤੋਂ ਸਾਰੀਆਂ ਰੱਖੀਆਂ ਨਹੀਂ ਨੇ।
ਹਾਂਜੀ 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 ਹਾਂਜੀ, ਇਹ ਤੇ ਗੱਲ ਹੈਗੀ।
ਕਰ ਦਈਏ ਲੱਖ ਚ ਪਹੁੰਚ ਦੀ, ਹੋਣ ਹੀ ਦਈ ਆ।
ਕਰੋ ਜੀ ਜਰੂਰ।
85 ਚ, 85 ਚ, 80 ਚ,
ਜਾਇਜ਼ ਕਰੀ ਹੈ, ਨਹੀਂ ਜਾਇਜ਼ ਜਾਇਜ਼ ਕਰੀ। ਵੇਖੋ ਜੀ, ਇਹ ਕਿਹੜਾ ਜਾਇਜ਼ ਜਾਇਜ਼ ਕਰਦੀ ਹੈ।
75,000 ਚ ਪਹੁੰਚ ਜੀ। ਗੱਡੀ ਕੋ ਆਪਦੀ ਲੈ 72,000 ਦੀ ਮਹੀਂ ਦੇਣੀ ਜੀ।
ਅਜੇ ਟਿਕਾਣਾ ਜਿਹੜੀ ਆ ਗਿਆ।
71 ਵਾਲਾ ਫੋਨ ਉਹਨਾਂ ਲਾਵੇ, 71.5 ਵਾਲਾ ਉਹਨਾਂ ਲਾਵੇ, 72,000 ਦੀ ਮਹੀਂ ਦੇਣੀ ਜੀ ਆਪਾਂ ਬਸ।
ਠੀਕ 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 ਹੈ ਜੀ। ਯਾਨੀ ਕਿ 75,000 ਰੁਪਇਆ 100 ਕਿਲੋਮੀਟਰ ਤੱਕ ਦੀ ਪਹੁੰਚ ਹੈ ਨਾ,
ਮੀਟਰ 100 ਕਿਲੋਮੀਟਰ ਤੀਕ 75,000 ਚ ਤੇ ਉਦਾਂ 72,000 ਦੀ ਮਹੀਂ ਦੇਣੀ ਜੇ ਗੱਡੀ।
ਉਦਾਂ 72,000 ਦੀ ਹੈ ਨਾ। ਠੀਕ ਹੈ ਜੀ,
ਤੁਹਾਨੂੰ ਦੱਸਤਾ ਵੀ 71.5 ਵਾਲਾ ਫੋਨ ਲਾਵੇ, 72 ਦੀ ਦੇਣੀ ਆ ਮਹੀਂ।
ਠੀਕ ਹੈ ਜੀ।
ਜੇ ਵੇਖੀ ਤੇ ਵੇਚਣੀ ਨਹੀਂ ਤੇ ਕੋਈ ਗੱਲ ਨਹੀਂ।
ਇਹਦੇ ਦੁੱਧ ਕਿੰਨਾ ਦੱਸਿਆ ਥੱਲੇ ਨਾ?
ਹਾਂਜੀ, ਦੁੱਧ ਭਾਜੀ 9-10 ਲੀਟਰ ਆ, ਕੰਡਾ ਲਾਵਾਂ 8 ਕਹਿ ਕੇ ਦੇਣੀ ਆਪਾਂ।
ਦੁੱਧ ਕਿੰਨਾ ਜੀ? 9-10 ਕਿਲੋ, 8 ਕਿਲੋ ਹੈ ਨਾ।
ਹਾਂ ਹਾਂਜੀ
ਠੀਕ ਹੈ ਜੀ। ਲਓ ਜੀ, 75,000 ਰੁਪਏ ਚ 100 ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲਗਾਏ ਫਿਰ 72,000 ਰੁਪਇਆ ਰੇਟ ਦਾ ਹੋਊਗਾ ਮੌਕੇ ਦਾ ਜੀ।
ਹਾਂਜੀ,
ਪੰਜ ਨਗ ਦਿਖਾਏ ਆ, ਕੱਲੇ ਕੱਲੇ ਨਗ ਦੀ ਡਿਟੇਲ ਸਾਰੀ ਦੱਸਤੀ ਤੁਹਾਨੂੰ।
ਜੇ ਤੁਹਾਡੀ ਗੱਲ ਕਹੋ ਤੇ ਨਵਾਜੀ ਨੂੰ ਕੀ ਤੇਲ ਕਿਲੋ ਲਾਇਆ ਹੋਵੇ ਮੈਂ ਚੋਈਏ।
ਹਾਂਜੀ, ਚੋ ਕੇ ਤਸੱਲੀ ਕਰਨੀ ਇੱਕ ਟਾਈਮ ਦੋ ਟਾਈਮ ਤੁਹਾਡਾ ਫਰਜ਼ ਹੈ, ਜਰੂਰ ਕਰਿਆ ਕਰੋ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਹੈਗਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
ਫੋਨ ਨੰਬਰ 2 ਹੈ ਜੀ 6284414127 708901127।
ਦੋਵੇਂ ਨੰਬਰ ਆਪਣੇ ਕੋਲ ਚੱਲਦੇ?
ਦੋਵੇਂ ਨੰਬਰ ਚੱਲਦੇ ਆ ਜੀ।
ਹਾਂ,
ਫੋਨ ਲਾਓ, ਜੇ ਨਹੀਂ ਚੁੱਕਿਆ ਜਾਂਦਾ ਕਿਸੇ ਵੇਲੇ ਮੈਸੇਜ ਕਰੋ, ਉਸੇ ਵੇਲੇ ਦੋਵਾਂ ਨੰਬਰਾਂ ਤੇ WhatsApp available ਆ।
ਠੀਕ ਹੈ ਜੀ।
ਉਸੇ ਵੇਲੇ ਤੁਹਾਨੂੰ ਉਸੇ ਵੇਲੇ ਮੰਨ ਲਓ ਵੀਡੀਓ ਆ ਜੂਗੀ ਡੰਗਰਾਂ ਦੀ।
ਓਕੇ ਜੀ।
ਬਾਕੀ ਬੇਨਤੀ ਹੱਥ ਜੋੜ ਕੇ ਹਰ ਵਾਰੀ ਹੁੰਦੀ ਫੇਰ ਇਹੋ ਹੀ ਆ, ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਭੁਲੇਖਾ ਨਾ ਖਾਓ ਕੋਈ।
ਹਾਂਜੀ, ਠੀਕ ਹੈ ਜੀ।
ਪਿਛਲੀ ਵਾਰੀ ਭਾਜੀ ਕੀਤਾ ਬੰਦੇ ਇੱਕ ਨੇ ਖਰਾਬ ਆਪਾਂ ਨੂੰ, ਸਾਈ ਪਾ ਕੇ 3 ਦਿਨ ਬੰਨ ਛੱਡਿਆ ਆਪਾਂ।
ਨਹੀਂ ਫਿਰ ਇਹ ਗੱਲ ਗਲਤ ਹੁੰਦੀ ਹੈ ਨਾ।
ਗੱਲ ਕੋਈ ਰਿਕਾਰਡ ਕਰ ਲਿਆ ਔਨ ਕੈਮਰਾ ਜੇ 24 ਘੰਟਿਆਂ ਦਾ ਟਾਈਮ ਜੇ ਸਾਈ ਦਾ ਭਾਜੀ, ਜੇ ਕੋਈ ਉਸੇ ਵੇਲੇ ਆ ਸਕਦਾ ਸਾਈ ਨਾ ਪਾਵੇ।
ਠੀਕ ਹੈ ਜੀ। ਸਾਈ ਵੀ ਨਾ ਪਾਵੇ, ਹੈ ਨਾ ਜੀ।
24 ਘੰਟਿਆਂ ਦਾ ਟਾਈਮ ਜੇ 24 ਘੰਟਿਆਂ ਤੁਹਾਡੀ ਮੱਝ ਵੇਚੀਏ ਤੇ ਓਨੇ ਨਾਲ 11 ਗੁਣਾ ਲੈ ਲਿਓ ਹਰ।
ਠੀਕ ਹੈ ਜੀ।
ਤੇ ਜੇ ਕੋਈ ਨਹੀਂ ਆਉਂਦਾ ਤੇ ਉਹ ਆਪਦਾ ਹਰਜਾਨਾ ਆਪ ਪਾਲੇ, ਸਿੱਧੀ ਗੱਲ ਜੇ।
ਠੀਕ ਹੈ ਜੀ।
ਪਹਿਲੀ ਗੱਲ ਤੇ ਆਪਾਂ ਨੇ ਜਿਹੜਾ ਉਸੇ ਵੇਲੇ ਆ ਸਕਦਾ ਸਾਈ ਪਾਓ ਹੀ ਨਾ, ਸਾਈ ਪਾਇਆ ਆਪਾਂ ਖਲੋ ਜਾਂਦੇ, ਜਿਹੜਾ ਭੈਣ ਭਰਾ ਦੂਰੋਂ ਆਉਂਦਾ ਉਹਨੂੰ ਮੋੜਨਾ ਪੈਂਦਾ।
ਠੀਕ ਹੈ ਜੀ। ਸਾਈ ਪਾਓ ਹੈ ਨਾ।
ਜਦੋਂ ਸਾਈ ਇੱਕ ਤੋਂ ਫੜੀ ਫਿਰ ਕਿੰਨਿਆਂ ਕੁ ਤੋਂ ਫੜ ਲਾਂਗੇ।
ਕਿੰਨੇ ਕੁ ਫਰਕ ਹੈ ਨਾ ਜੀ? ਹਾਂ, ਖਰਾਬ।
ਤੇ ਸਾਨੂੰ ਭਾਜੀ ਨਾ ਆਖ ਦਿੰਦੇ ਵਪਾਰੀ ਮਾੜਾ, ਕਈ ਵਾਰੀ ਭੈਣ ਭਰਾ ਵੀ ਗਲਤ ਹੋ ਜਾਂਦੇ ਆ।
ਹਾਂ, ਹਾਂਜੀ ਹਾਂਜੀ ਹਾਂਜੀ
ਚਲੋ ਆਪਾਂ ਮਾਫੀ ਚਾਹੁੰਦੇ, ਕੋਈ ਨਹੀਂ ਕੋਈ ਗਲਤ ਮਲਤ ਸ਼ਬਦ ਮੂੰਹ ਤੋਂ ਬੋਲ ਕੇ ਹੋਈ।
ਹਾਂਜੀ ਹਾਂਜੀ ਹਾਂਜੀ।
ਤੇ ਪਹਿਲੀ ਗੱਲ ਤੇ ਆਪਾਂ ਇਹ ਆਨੇ ਵੀ ਘਰੇ ਜਾਓ ਤੇ ਤਸੱਲੀ ਕਰਕੇ ਖੜੋ।
ਹਾਂ, ਨਾਲੇ ਤਸੱਲੀ ਹੋ ਜਾਂਦੀ ਹੈ, ਨਾਲੇ ਪਸ਼ੂ ਅੱਖੀ ਵੇਖੇ ਜਾਂਦੇ ਨਾ, ਦੋਵੇਂ ਕੰਮ ਜਰੀਆ ਵਾਹ ਕੇ ਵਿਖਾਉਣ ਦਾ।
ਹਾਂ ਬਸ ਬਸ ਭਾਜੀ, ਵੀਡੀਓ ਤੇ ਸਿਰਫ ਆਪਾਂ ਇੱਕ ਚਿੱਠੀ ਪਾਤੀ ਭੈਣ ਭਰਾਵਾਂ ਨੂੰ ਵੀ ਇੰਨੇ ਡੰਗਰ ਆਪਣੇ ਤੋਂ ਹੈਗੇ ਆ, ਮੈਸੇਜ ਕਰਤਾ ਉਹਨਾਂ ਨੂੰ, ਘਰੇ ਆਓ ਤਸੱਲੀ ਕਰਕੇ ਖੜੋ।
ਹਾਂ, ਠੀਕ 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 ਹੈ। ਹਾਂਜੀ, ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।